ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਸਿੱਖ ਇਤਿਹਾਸ ਦੀ ਇੱਕ ਬਹੁਤ ਵੱਡੀ ਲੜਾਈ ਦੀ ਗੱਲ ਕਰਾਂਗੇ, ਜਿੱਥੇ ਸਿੱਖ ਯੋਧੇ ਲੜਾਈ ਲੜਨ ਦੇ ਲਈ ਵੱਡੀ ਸੰਖਿਆ ਦੇ ਵਿੱਚ ਪੈਦਲ ਆਏ, ਪਰ ਜਦੋਂ ਉਹ ਲੜਾਈ ਜਿੱਤ ਜਾਂਦੇ ਹਨ ਤਾਂ ਸਾਰੀ ਹੀ ਸੈਨਾ ਘੋੜਿਆਂ ਤੇ ਚੜ੍ਹ ਕੇ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਮੁਗਲ ਸਰਕਾਰ ਦੇ ਇੱਕ ਕਰਮਚਾਰੀ ਦੀ ਦਿੱਲੀ ਸਰਕਾਰ ਨੂੰ ਭੇਜੀ ਗਈ ਰਿਪੋਰਟ ਕਹਿ ਰਹੀ ਹੈ। ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਹੋਈਆਂ, ਭਰੀਆਂ ਪਈਆਂ ਨੇ ਕਿਤਾਬਾਂ, ਚਾਹੇ ਅਸੀਂ ਵਿਸ਼ਵ ਦਾ ਇਤਿਹਾਸ ਦੇਖ ਲਈਏ ਜਾਂ ਭਾਰਤੀ ਇਤਿਹਾਸ ਵੇਖ ਲਈਏ, ਪਰ ਇਹੋ ਜਿਹੀਆਂ ਲੜਾਈਆਂ ਕੁਝ ਕੁ ਹੀ ਹਨ ਜਿਨ੍ਹਾਂ ਨੂੰ ਪੜ੍ਹ ਕੇ, ਜਿਨ੍ਹਾਂ ਬਾਰੇ ਸੁਣ ਕੇ ਬਹੁਤ ਹੀ ਹੈਰਾਨੀ ਹੁੰਦੀ ਹੈ ਕਿ ਇਸ ਤਰ੍ਹਾਂ ਕਿਵੇਂ ਹੋ ਗਿਆ। ਉਹਨਾਂ ਹੀ ਲੜਾਈਆਂ ਦੇ ਵਿੱਚੋਂ ਇੱਕ ਲੜਾਈ ਪੰਜਾਬ ਦੇ ਵਿੱਚ ਵੀ ਹੋਈ। ਇਹ ਲੜਾਈ ਚੰਡੀਗੜ੍ਹ ਦੇ ਨੇੜੇ ਹੋਈ ਸੀ, ਜਿਹਦੇ ਵਿੱਚ ਇੱਕ ਪਾਸੇ 40,000 ਤੋਂ ਜ਼ਿਆਦਾ ਸੈਨਾ ਸੀ। ਉਹ ਸੈਨਾ ਜਿਹੜੀ ਹੈ, ਉਹਦੇ ਵਿੱਚ ਮਸਾਂ ਕੁਝ ਕੁ ਹਜ਼ਾਰ ਸੈਨਾ ਹੀ ਘੋੜਸਵਾਰ ਸੀ, ਜਦੋਂ ਕਿ 30,000 ਦੇ ਲਗਭਗ ਸੈਨਿਕ ਪੈਦਲ ਸੀਗੇ। ਪਰ ਉਸ ਦਾ ਮੁਕਾਬਲਾ ਕਰਨ ਵਾਲੀ ਸੈਨਾ ਘੋੜਸਵਾਰ ਸੀ। ਉਹਨਾਂ ਪਾਸ ਹਾਥੀ ਵੀ ਸੀਗੇ, ਉਹਨਾਂ ਦੇ ਕੋਲੇ ਵਧੀਆ ਹਥਿਆਰ ਵੀ ਸਨ। ਆਖਰ ਇਹ ਲੜਾਈ ਕਿਹੜੀ ਸੀ ਤੇ ਇਸ ਤਰ੍ਹਾਂ ਕਿਵੇਂ ਹੋ ਗਿਆ ਕਿ ਪੈਦਲ ਸੈਨਿਕ ਆਉਂਦੇ ਆ, ਘੋੜਸਵਾਰ ਸੈਨਾ ਨੂੰ ਤੇ ਤੋਪਖਾਨੇ ਵਾਲੀ ਸੈਨਾ ਨੂੰ ਹਰਾ ਦਿੰਦੇ ਆ? ਹੁਣ ਇਸ ਲੜਾਈ ਦੀ ਗੱਲ ਕਰਦੇ ਹਾਂ। ਇਹ ਲੜਾਈ ਹੈ ਚੱਪੜ ਚਿੜੀ ਦੀ ਲੜਾਈ। 12 ਮਈ 1710 ਨੂੰ ਸਰਹੰਦ ਤੋਂ 15 ਕੁ ਕਿਲੋਮੀਟਰ ਦੂਰ, ਚੰਡੀਗੜ੍ਹ ਤੋਂ ਕੁਝ ਦੂਰੀ ਤੇ ਇਹ ਜਗ੍ਹਾ ਸਥਿਤ ਹੈ। ਇੱਥੇ ਇਹ ਲੜਾਈ ਹੁੰਦੀ ਹੈ। ਸਰਹੰਦ ਤੋਂ ਕੁਝ ਮੀਲ ਦੂਰ ਇੱਕ ਜਗ੍ਹਾ ਹੈ ਚੱਪੜ ਚਿੜੀ, ਜਿੱਥੇ ਮੁਗਲਾਂ ਦੀਆਂ ਸੈਨਾਵਾਂ ਬਹੁਤ ਵੱਡਾ ਲਾਮੋ ਲਸ਼ਕਰ ਲੈ ਕੇ ਪਹੁੰਚਦੀਆਂ ਹਨ। ਉਸ ਲਾਮੋ ਲਸ਼ਕਰ ਦੇ ਵਿੱਚ ਕੱਲੀ ਸਰਹੰਦ ਦੀ ਸੈਨਾ ਨਹੀਂ ਸੀ, ਆਲੇ ਦੁਆਲਿਆਂ ਤੋਂ ਵੀ ਸੈਨਿਕ ਇਕੱਠੇ ਕੀਤੇ ਗਏ ਸੀਗੇ।
ਪਰ ਉਹਨਾਂ ਨੂੰ ਕੀ ਪਤਾ ਸੀ ਕਿ ਲੜਾਈ ਜਿਹੜੀ ਹੈ, ਉਹਨਾਂ ਦੇ ਲਈ ਇੱਕ ਮੌਤ ਦਾ ਵੱਡਾ ਕਾਰਨ ਬਣੇਗੀ। ਉਹ ਸੈਨਾ ਉੱਥੇ ਜਾਂਦੀ ਹੈ, ਆਹਮੋ ਸਾਹਮਣੇ ਲੜਾਈ ਸ਼ੁਰੂ ਹੋ ਜਾਂਦੀ ਹੈ। ਉਸ ਲੜਾਈ ਦੇ ਵਿੱਚ ਪਾਸਾ ਪਲਟ ਗਿਆ। ਉਹ ਪੈਦਲ ਸੈਨਿਕ ਜਿਹੜੇ ਆਏ ਸੀਗੇ, ਉਹ ਜਿੱਤ ਗਏ, ਪਰ ਜਿਹੜੇ ਸੈਨਿਕ ਘੋੜਿਆਂ ਤੇ ਚੜ੍ਹ ਕੇ ਆਏ ਸੀ, ਉਹ ਸੈਨਿਕ ਹਾਰ ਗਏ। ਇਹ ਸੰਭਵ ਕਿਵੇਂ ਹੋਇਆ? ਹੁਣ ਇਹ ਕਿਵੇਂ ਹੋ ਗਿਆ, ਇਹਦੇ ਪਿੱਛੇ ਇੱਕ ਵੱਡੀ ਕਹਾਣੀ ਹੈ। ਉਹ ਹੈ ਸਿੱਖ ਜਜ਼ਬਾ। ਕਿਉਂਕਿ ਜਿਸ ਸੈਨਾ ਦੇ ਨਾਲ ਸਿੱਖ ਸੈਨਿਕ ਲੜਨ ਦੇ ਲਈ ਜਾ ਰਹੇ ਸਨ, ਉਸ ਸਮੇਂ ਸਿੱਖ ਸੈਨਿਕਾਂ ਦੇ ਮਨ ਵਿੱਚ ਇਹ ਨਹੀਂ ਸੀ ਕਿ ਅਸੀਂ ਵਾਪਸ ਆਉਣਾ ਹੈ। ਉਹਨਾਂ ਦੇ ਮਨ 'ਚ ਇਹ ਸੀ ਕਿ ਜਿੱਥੋਂ ਤੱਕ ਵੀ ਹੋ ਸਕਦਾ ਹੈ, ਅਸੀਂ ਵਿਰੋਧੀ ਸੈਨਾਵਾਂ ਨੂੰ ਖਤਮ ਕਰਨਾ ਹੈ, ਭਾਵੇਂ ਕਿ ਅਸੀਂ ਖੁਦ ਹੀ ਉੱਥੇ ਖਤਮ ਕਿਉਂ ਨਾ ਹੋ ਜਾਈਏ। ਜਿੱਤ ਦਾ ਵੱਡਾ ਜਜ਼ਬਾ, ਇਹ ਖਾਸੀਅਤ ਸਿੱਖ ਕੌਮ ਦੇ ਵਿੱਚ ਹੈ ਕਿ ਸਿੱਖ ਕੌਮ ਕਦੇ ਮਰਨ ਤੋਂ ਪਿੱਛੇ ਨਹੀਂ ਹਟਦੀ। ਸਿੱਖ ਯੋਧੇ ਹਮੇਸ਼ਾ ਗਰੀਬਾਂ ਮਜ਼ਲੂਮਾਂ ਦੀ ਅਨਿਆਏ ਦੇ ਵਿਰੁੱਧ ਲੜਦੇ ਰਹੇ, ਰਾਖੀ ਕਰਦੇ ਰਹੇ। ਇਹ ਵੀ ਜੰਗ ਉਸੇ ਦਾ ਪ੍ਰਤੀਕ ਸੀ, ਕਿਉਂਕਿ ਜਿਸ ਦੇ ਨਾਲ ਲੜਾਈ ਲੜੀ ਜਾ ਰਹੀ ਸੀ, ਉਹ ਉਸ ਦੇ ਜ਼ੁਲਮਾਂ ਦੀ ਇੱਕ ਵੱਡੀ ਕਹਾਣੀ ਸੀ। ਉਹ ਕਹਾਣੀ ਇੰਨੀ ਵੱਡੀ ਸੀ ਕਿ ਹਰ ਬੰਦਾ ਚਾਹੁੰਦਾ ਸੀ ਕਿ ਉਸ ਲੜਾਈ ਦੇ ਵਿੱਚ, ਜਿਹੜੀ ਕਿ ਉਸ ਜ਼ੁਲਮ ਕਰਨ ਵਾਲੇ ਦੇ ਵਿਰੁੱਧ ਲੜੀ ਜਾ ਰਹੀ ਹੈ, ਭਾਗ ਲਵੇ, ਭਾਵੇਂ ਕਿ ਉੱਥੇ ਉਹ ਮਰ ਹੀ ਕਿਉਂ ਨਾ ਜਾਵੇ। ਹੁਣ ਜਿੱਥੇ ਇਹ ਜਜ਼ਬਾ ਹੋਏਗਾ, ਮਰ ਮਿਟਣ ਦਾ ਜਜ਼ਬਾ ਹੋਏਗਾ, ਤਾਂ ਫਿਰ ਕਿਸੇ ਵੀ ਹੱਦ ਤੱਕ ਸੈਨਿਕ ਜਾ ਸਕਦੇ ਆ। ਇਹ ਕਰਿਸ਼ਮਾ ਕਹਿ ਲਓ, ਸਿੱਖਾਂ ਦਾ ਜਜ਼ਬਾ ਕਹਿ ਲਓ ਕਿ ਜਦੋਂ ਲੜਾਈ ਹੋਈ ਤਾਂ ਸ਼ੁਰੂਆਤ ਵਿੱਚ ਇਹ ਲੱਗਦਾ ਸੀ ਕਿ ਇਹ ਆਏ ਹੋਏ ਪੈਦਲ ਸੈਨਿਕ ਤੇ ਕੁਝ ਘੰਟਿਆਂ ਦੇ ਵਿੱਚ ਹੀ ਮਲੀਆ ਮੇਟ ਕਰ ਦਿੱਤੇ ਜਾਣਗੇ। ਵਿਰੋਧੀ ਸੈਨਾਵਾਂ ਦਾ ਜਜ਼ਬਾ ਇੰਨਾ ਜ਼ਿਆਦਾ ਸੀ, ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਉਤਸ਼ਾਹ ਸੀ, ਉਹਨਾਂ ਨੂੰ ਤਾਂ ਇਹ ਲੱਗਦਾ ਸੀ ਕਿ ਇਹ ਤਾਂ ਸਾਰੇ ਕੀੜੇ ਮਕੌੜੇ ਸਾਡੇ ਖੜ੍ਹੇ ਆ, ਇਹ ਸਾਡੇ ਸਾਹਮਣੇ ਜੋ ਸੈਨਾ ਖੜ੍ਹੀ ਹੈ, ਇਹ ਤਾਂ ਕੀੜੇ ਮਕੌੜੇ ਆ, ਇਹਨਾਂ ਨੂੰ ਤਾਂ ਕੁਝ ਕੁ ਘੰਟਿਆਂ ਦੇ ਵਿੱਚ ਹੀ ਅਸੀਂ ਖਤਮ ਕਰ ਦੇਵਾਂਗੇ ਤੇ ਬੜੇ ਆਰਾਮ ਦੇ ਨਾਲ ਅਸੀਂ ਜਿੱਤ ਦਾ ਝੰਡਾ ਲਹਿਰਾ ਕੇ ਆਪਣੀ ਰਾਜਧਾਨੀ ਨੂੰ ਵਾਪਸ ਮੁੜਾਂਗੇ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਨ੍ਹਾਂ ਸੈਨਿਕਾਂ ਨੂੰ ਉਹ ਕੀੜੇ ਮਕੌੜੇ ਸਮਝਦੇ ਆ, ਉਹ ਕੀੜੇ ਮਕੌੜੇ ਨਹੀਂ, ਉਹਨਾਂ ਵਿੱਚ ਧਰਮ ਦੇ ਪ੍ਰਤੀ ਅਥਾਹ ਸ਼ਰਧਾ ਹੈ ਅਤੇ ਜ਼ੁਲਮ ਦੇ ਖਿਲਾਫ ਲੜਨ ਦਾ ਇੱਕ ਅਥਾਹ ਜਜ਼ਬਾ ਹੈ।
ਤੇ ਉਹੋ ਹੀ ਜਜ਼ਬਾ ਜਦੋਂ 2 ਕੁ ਘੰਟੇ ਲੜਾਈ ਹੋਈ, ਉਸ ਤੋਂ ਬਾਅਦ ਸਾਹਮਣੇ ਆਇਆ। ਉਹੀ ਪੈਦਲ ਸੈਨਿਕ, ਉਹਨਾਂ ਨੇ ਦੂਜੀ ਮੁਗਲਾਂ ਦੀ ਸੈਨਾ ਦੀਆਂ ਤੋਪਾਂ ਨੂੰ ਨਕਾਰਾ ਕਰ ਦਿੱਤਾ ਤੇ ਉਹਨਾਂ ਦੇ ਚੀਫ ਕਮਾਂਡਰ ਫੌਜਦਾਰ ਵਜ਼ੀਰ ਖਾਂ, ਉਸ ਨੂੰ ਖਤਮ ਕਰ ਦਿੱਤਾ ਤੇ ਉਹਦੇ ਨਾਲ ਹੀ ਸੈਨਾ ਦੇ ਵਿੱਚ ਭਗਦੜ ਮੱਚ ਗਈ ਤੇ ਬਹੁਤ ਵੱਡੀ ਸੈਨਾ ਉੱਥੇ ਮਾਰ ਦਿੱਤੀ ਗਈ ਤੇ ਜਿਹੜੇ ਘੋੜੇ ਸੀ, ਤੋਪਾਂ ਸੀਗੀਆਂ, ਹਥਿਆਰ ਸੀਗੇ ਤੇ ਮੁਗਲਈ ਸੈਨਿਕ ਛੱਡ ਕੇ ਭੱਜ ਗਈ। ਇਸ ਤਰ੍ਹਾਂ ਦੇ ਨਾਲ 12 ਮਈ 1710 ਨੂੰ ਚੱਪੜਚਿੜੀ ਦੇ ਵਿੱਚ ਹੋਈ ਲੜਾਈ ਇਤਿਹਾਸ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਲੜਾਈ ਹੈ, ਜਿੱਥੇ ਦੇਖਣ ਨੂੰ ਤੇ ਸਰਸਰੀ ਨਜ਼ਰ 'ਚ ਇਹ ਲੱਗਦਾ ਸੀ ਕਿ ਇਹ ਇੱਕ ਨਾ ਬਰਾਬਰੀ ਦੀ ਲੜਾਈ ਹੈ, ਪਰ ਜਦੋਂ ਸਿੱਖ ਸੈਨਿਕਾਂ ਦਾ ਜਜ਼ਬਾ ਦੇਖਿਆ ਗਿਆ ਤਾਂ ਫੇਰ ਵਿਰੋਧੀ ਸੈਨਿਕਾਂ ਨੂੰ ਮਹਿਸੂਸ ਹੋਇਆ, ਅਹਿਸਾਸ ਹੋਇਆ ਕਿ ਇਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ। ਸੋ ਇਸ ਤਰ੍ਹਾਂ ਦੇ ਨਾਲ ਇਹ ਸੀ ਉਹ ਲੜਾਈ ਜਿਹਨੂੰ ਅਸੀਂ ਚੱਪੜਚਿੜੀ ਦੀ ਲੜਾਈ ਕਹਿੰਦੇ ਹਾਂ। ਇਹ ਲੜਾਈ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਤੋਂ ਤੁਰੰਤ ਬਾਅਦ ਹੋਈ ਹੈ। ਇਸ ਤੋਂ ਬਾਅਦ ਵੀ ਕਈ ਲੜਾਈਆਂ ਮਿਸਲਾਂ ਦੇ ਕਾਲ ਤੋਂ ਪਹਿਲਾਂ ਦਲ ਖਾਲਸਾ ਦੇ ਸਮੇਂ ਵੀ ਹੋਈਆਂ। ਉੱਥੇ ਵੀ ਇਹੋ ਜਿਹੇ ਜਜ਼ਬੇ ਜਿਹੜੇ ਹੈਗੇ ਆ ਆਪ ਨੂੰ ਦੇਖਣ ਨੂੰ ਮਿਲਣਗੇ। ਉਹਨਾਂ ਲੜਾਈਆਂ ਬਾਰੇ ਵੀ ਮੈਂ ਬਾਅਦ ਦੇ ਵਿੱਚ ਵੀਡੀਓ ਬਣਾਵਾਂਗਾ, ਦੱਸਾਂਗਾ ਕਿ ਕਿਹੜੀਆਂ ਲੜਾਈਆਂ ਦੇ ਵਿੱਚ ਸਿੱਖਾਂ ਦੀ ਬਹੁਤ ਵੱਡੀ ਬਹਾਦਰੀ ਜਿਹੜੀ ਹੈਗੀ ਹੈ ਅੱਜ ਸਾਨੂੰ ਪੜ੍ਹਨ ਨੂੰ ਮਿਲਦੀ ਹੈ, ਜਿੱਥੇ ਸਿੱਖ ਸੈਨਿਕਾਂ ਨੇ ਵੱਡੇ ਵੱਡੇ ਧੁਰੰਧਰਾਂ ਨੂੰ ਹੀ ਹਰਾ ਦਿੱਤਾ, ਉਹਨਾਂ ਨੂੰ ਹੀ ਮਲੀਆ ਮੇਟ ਕਰ ਦਿੱਤਾ। ਸੋ ਇਸ ਤਰ੍ਹਾਂ ਦੇ ਨਾਲ ਚੱਪੜਚਿੜੀ ਦੀ ਲੜਾਈ, ਜਦੋਂ ਅਸੀਂ ਪੰਜਾਬ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਹ ਇੱਕ ਅਨੋਖੀ ਲੜਾਈ ਹੈ, ਜਿਸ ਬਾਰੇ ਇਹ ਰਿਪੋਰਟ ਜਿਹੜੀ ਹੈਗੀ ਹੈ ਦਿੱਤੀ ਗਈ ਕਿ ਇਹ ਕਾਫਰਾਂ ਦੀ ਸੈਨਾ ਆਈ ਤੇ ਪੈਦਲ ਸੀ, ਪਰ ਜਦੋਂ ਇਹ ਵਾਪਸ ਗਏ, ਇਹ ਸਾਰੇ ਘੋੜਿਆਂ ਤੇ ਚੜ੍ਹ ਕੇ ਗਏ। ਇਹ ਲੜਾਈ ਬੰਦਾ ਸਿੰਘ ਬਹਾਦਰ ਅਤੇ ਸਰਹੰਦ ਦੇ ਫੌਜਦਾਰ ਵਜ਼ੀਰ ਖਾਂ ਦੇ ਵਿਚਕਾਰ ਹੋਈ, ਜਿਸ ਵਿੱਚ ਬੰਦਾ ਸਿੰਘ ਬਹਾਦਰ ਜਿੱਤ ਗਿਆ ਅਤੇ ਸਰਹੰਦ ਦਾ ਵਜ਼ੀਰ ਖਾਂ ਹਾਰ ਗਿਆ। ਇਹ ਇੱਕੋ ਇੱਕ ਲੜਾਈ ਹੈ ਜੋ ਬੰਦਾ ਸਿੰਘ ਬਹਾਦਰ ਦੇ ਉਸ ਜਜ਼ਬੇ ਨੂੰ, ਉਸ ਬਹਾਦਰੀ ਨੂੰ ਦਰਸਾਉਂਦੀ ਹੈ, ਜਿਸ ਵਿੱਚ ਉਸ ਨੇ ਇੱਕ ਵੱਡੀ ਮੁਗਲਈਆ ਤਾਕਤ ਨੂੰ ਕਿਵੇਂ ਹਰਾ ਦਿੱਤਾ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਧੀਆ ਜਾਣਕਾਰੀ ਲੈਣ ਲਈ, ਇਤਿਹਾਸਕ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।